Punjabi motivational story. ਪੁਰਾਣੇ ਸਮੇਂ ਵਿੱਚ ਇੱਕ ਸੰਤ ਹਰ ਰੋਜ਼ ਆਪਣੇ ਚੇਲਿਆਂ ਅਤੇ ਹੋਰ ਲੋਕਾਂ ਨੂੰ katha ਸੁਣਾਉਂਦੇ ਸਨ। ਪਿੰਡ ਦੇ ਲੋਕ ਸੰਤ ਦੀ ਬਹੁਤ ਕਦਰ ਅਤੇ ਸਤਿਕਾਰ ਕਰਦੇ ਸਨ ਅਤੇ ਕੁਝ ਇਹੋ ਜਿਹੇ ਸਨ ਜੋ ਸੰਤ ਨੂੰ ਪਸੰਦ ਨਹੀਂ ਕਰਦੇ ਸਨ। ਅਤੇ ਇੱਕ ਦਿਨ ਸੰਤ ਨਾਲ ਈਰਖਾ ਕਰਨ ਵਾਲਾ ਵਿਅਕਤੀ ਉਹਦੇ ਆਸ਼ਰਮ ਵਿੱਚ ਪਹੁੰਚ ਗਿਆ ਅਤੇ ਸਭ ਦੇ ਸਾਹਮਣੇ ਸੰਤ ਦਾ ਅਪਮਾਨ ਕਰਨ ਲੱਗਾ। ਪਰ ਸੰਤ ਨੇ ਉਸ ਨੂੰ ਕੁਝ ਨਹੀਂ ਕਿਹਾ। ਜਦੋਂ ਉਹ ਵਿਅਕਤੀ ਗੱਲਾਂ ਕਰਦਾ ਥੱਕ ਗਿਆ ਤਾਂ ਉਹ ਚਲੇ ਗਿਆ ਅਤੇ ਇਹ ਦੇਖ ਕੇ ਪਿੰਡ ਦੇ ਲੋਕ ਬਹੁਤ ਦੁਖੀ ਹੋਏ ਅਤੇ ਸੰਤ ਨੇ ਦੁਬਾਰਾ ਆਪਣੀ katha ਸ਼ੁਰੂ ਕਰ ਦਿੱਤੀ। ਅਤੇ ਜਦੋਂ ਉਹ ਵਿਅਕਤੀ ਆਪਣੇ ਘਰ ਪਹੁੰਚਿਆ ਤਾਂ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹ ਅਗਲੇ ਦਿਨ ਸੰਤ ਦੇ ਆਸ਼ਰਮ ਪਹੁੰਚ ਗਿਆ ਅਤੇ ਉਸ ਤੋਂ ਮਾਫ਼ੀ ਮੰਗਣ ਲੱਗਾ ਅਤੇ ਸੰਤ ਨੇ ਉਸ ਨੂੰ ਇੱਕ ਕੰਮ ਕਰਨ ਲਈ ਕਿਹਾ। ਆਸ਼ਰਮ ਵਿੱਚ ਪੰਛੀਆਂ ਦੇ ਕਈ ਖੰਭ ਖਿੱਲਰੇ ਹੋਏ ਸਨ ਅਤੇ ਜਾਓ, ਉਹਨਾਂ ਨੂੰ ਇਕੱਠਾ ਕਰੋ ਅਤੇ ਇੱਥੇ ਲੈ ਕੇ ਆਓ। ਉਹ ਵਿਅਕਤੀ ਨੇ ਤੁਰੰਤ ਇਹ ਕੰਮ ਸ਼ੁਰੂ ਕਰ ਦਿੱਤਾ ਅਤੇ ਕੁਝ ਸਮੇਂ ਬਾਅਦ ਉਹ ਖੰਭ ਲੈ ਕੇ ਆਇਆ ਤਾਂ ਸੰਤ ਨੇ ਉਸ ਨੂੰ ਕਿਹਾ ਕਿ ਹੁਣ ਇਹਨਾਂ ਖੰਭਾਂ ਨੂੰ ਆਪਣੇ ਸ਼ਹਿਰ ਦੇ ਵਿਚਕਾਰ ਰੱਖੋ। ਉਸ ਵਿਅਕਤੀ ਨੇ ਸੰਤ ਦਾ ਹੁਕਮ ਮੰਨਿਆ ਅਤੇ ਸ਼ਹਿਰ ਦੇ ਵਿਚਕਾਰ ਪਹੁੰਚ ਗਿਆ ਅਤੇ ਸਾਰੇ ਖੰਭ ਰੱਖ ਕੇ ਸੰਤ ਕੋਲ ਪਹੁੰਚ ਗਿਆ ਅਤੇ ਸੰਤ ਨੇ ਫਿਰ ਉਸ ਨੂੰ ਇੱਕ ਆਖਰੀ ਕੰਮ ਕਰਨ ਲਈ ਕਿਹਾ, ਉਹ ਸਾਰੇ ਖੰਭ ਵਾਪਸ ਲੈ ਕੇ ਆਓ। ਤਾਂ ਜਦੋਂ ਉਹ ਵਿਅਕਤੀ ਸ਼ਹਿਰ ਦੇ ਵਿਚਕਾਰ ਪਹੁੰਚਿਆ ਤਾਂ ਉੱਥੇ ਰੱਖੇ ਸਾਰੇ ਖੰਭ ਉੱਡ ਗਏ ਅਤੇ ਹਰ ਪਾਸੇ ਫੈਲ ਗਏ। ਤਾਂ ਉਸ ਵਿਅਕਤੀ ਲਈ ਸਾਰੇ ਖੰਭ ਇਕੱਠੇ ਕਰਨੇ ਬਹੁਤ ਔਖੇ ਸਨ ਅਤੇ ਉਹ ਖਾਲੀ ਹੱਥ ਸੰਤ ਕੋਲ ਪਹੁੰਚਿਆ ਅਤੇ ਸਾਰੀ ਗੱਲ ਦੱਸੀ। ਤਾਂ ਸੰਤ ਨੇ ਉਸ ਨੂੰ ਕਿਹਾ ਕਿ ਭਾਈ, ਜਿਸ ਤਰ੍ਹਾਂ ਅਸੀਂ ਗੁੱਸੇ ਵਿੱਚ ਹੁੰਦੇ ਹਾਂ, ਅਸੀਂ ਜੋ ਵੀ ਕਹਿੰਦੇ ਹਾਂ ਉਸ ਨਾਲ ਦੁਨੀਆਂ ਨੂੰ ਦੁੱਖ ਹੁੰਦਾ ਹੈ। ਜਦੋਂ ਸਾਡਾ ਮਨ ਸ਼ਾਂਤ ਹੁੰਦਾ ਹੈ ਤਾਂ ਸਾਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ, ਪਰ ਫਿਰ ਅਸੀਂ ਕੁਝ ਨਹੀਂ ਕਰ ਸਕਦੇ, ਜਿਵੇਂ ਸਾਰੇ ਖੰਭਾਂ ਨੂੰ ਇਕੱਠਾ ਕਰਨਾ ਸੰਭਵ ਨਹੀਂ ਹੈ ਅਤੇ ਬੋਲੇ ਗਏ ਸ਼ਬਦ ਵਾਪਸ ਨਹੀਂ ਲਏ ਜਾ ਸਕਦੇ। ਤਾਂ ਇਸ ਲਈ ਗੁੱਸੇ ਤੋਂ ਬਚਣਾ ਚਾਹੀਦਾ ਹੈ ਅਤੇ ਕੁਝ ਵੀ ਬੋਲਦੇ ਸਮੇਂ ਬਹੁਤ ਸੋਚ ਸਮਝ ਕੇ ਹੀ ਬੋਲਣਾ ਚਾਹੀਦਾ ਹੈ ਅਤੇ ਗੁੱਸੇ ਵਿੱਚ ਬੋਲੇ ਗਏ ਸ਼ਬਦ ਦੁਨੀਆਂ ਨੂੰ ਦੁੱਖ ਦਿੰਦੇ ਹਨ। ਗੁੱਸੇ ਕਾਰਨ ਸਾਡੀ ਸੋਚਣ ਸਮਝਣ ਦੀ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ। ਇਸ ਕਾਰਨ ਕਈ ਲੋਕ ਗੁੱਸੇ ਵਿੱਚ ਇਹੋ ਜਿਹੇ ਸ਼ਬਦ ਬੋਲਦੇ ਹਨ ਜਿਸ ਦਾ ਉਹਨਾਂ ਨੂੰ ਬਾਅਦ 'ਚ ਪਛਤਾਵਾ ਹੁੰਦਾ ਹੈ, ਪਰ ਮੂੰਹ ਦੀ ਗੱਲ ਵਾਪਸ ਨਹੀਂ ਆਉਂਦੀ। ਇਸ ਲਈ ਬੋਲਣ ਵੇਲੇ ਸੋਚਣਾ ਸਮਝਣਾ ਚਾਹੀਦਾ ਹੈ।